ਅੰਨ੍ਹਾ ਰਾਜ ਹੋ ਗਿਆ, ਕੋਈ ਕਿਸੇ ਨੂੰ ਪੁੱਛਦਾ ਨਹੀਂ, ਵੋਟਾਂ ਪਵਾ ਕੇ ਲੰਘ ਜਾਂਦੇ ਹੈ, ਮੁੜ ਕੇ ਕੋਈ ਖਬਰ ਨਹੀਂ ਲੈਂਦਾ। ਸਾਡੇ ਤਾਰਾਂ ਸਿਰਾਂ ਨੂੰ ਵੱਜਦੀਆਂ, ਸਾਡੇ 14 ਡੰਗਰ ਮਰ ਗਏ ਲਾਗ ਰਾਜੇ ਮਾਜਰੇ। ਹੁਣ ਅਸੀਂ ਤਾਂ ਪੌਦੇ ਤਾਂ ਬੀਜਤੀਆਂ, ਪਰ ਜੀਰੀ ਲਾਉਣ ਦਾ ਹੀਲਾ ਸਾਡਾ ਕੋਈ ਨਹੀਂ। ਅਸੀਂ ਵਕਤ ਕਟੀ ਕਰਦੇ, ਗਰੀਬ ਆਦਮੀ ਹੈ। ਉਹ ਵੀ ਪਾਣੀ ਥੋੜ੍ਹੇ ਥੋੜ੍ਹੇ ਪਾਣੀ ਹੈ, ਟਾਈਮ ਕੱਟੀਆਂ ਹੁੰਦੀਆਂ, ਕੋਈ ਲਾਈਟ ਸਵਾਰਦਾ ਨਹੀਂ, ਕੋਈ ਆਉਂਦਾ ਨਹੀਂ। ਅਸੀਂ ਤਾਂ ਪਿੰਡ ਛੱਡ ਕੇ ਲੰਘ ਜਾਣਾ ਬਾਈ, ਇਹੀ ਜਿਹੀ ਗੱਲ ਹੋ ਗਈ। ਉਹ ਸਾਡੇ ਬਿੱਲ ਦਾ ਹਿਸਾਬ ਦੇ ਲਓ, ਪਰ ਸਾਨੂੰ ਬਿਜਲੀ ਛੱਡੋ। ਅਜੇ ਪਾਣੀ ਸਾਡੇ ਕੋਲ ਥੋੜ੍ਹੇ ਹੈ, ਫੇਰ ਨਹੀਂ ਜਾਂਦਾ, ਲਾਈਟ ਨੱਠ ਜਾਂਦੀ ਹੈ, ਕੱਪੜੇ ਖੋਲ੍ਹਦੇ, ਛੱਟਾ ਖਾਲੀ ਪਿਆ। ਧੱਕੇ ਖਾਣੇ ਬਾਈ, ਟਾਈਮ ਮਹਿੰਗਾਈ ਹੋ ਗਈ ਬਹੁਤ, ਕੋਈ ਪੁੱਛਦਾ ਨਹੀਂ ਹੈ। ਇਹ ਤਾਂ ਤਕੜੇ ਦੇ ਕੰਮ ਚੱਲਦੇ, ਮਾੜੇ ਦਾ ਧੱਕਾ ਮਿਲ ਰਿਹਾ। ਉਰੇ ਜੱਫੀਆਂ ਪਾਉਂਦੇ ਜਦ ਵੋਟਾਂ ਪਾਉਣੀ ਹੈ। ਹੁਣ ਤਾਂ ਸਾਨੂੰ ਦਿਖਦਾ ਹੀ ਐਮਐਲਏ ਕਿਹੜਾ ਸਾਡੇ। ਹੁਣ ਜਿਹੜੇ ਗੁਲਮੋਰ ਜੀ ਹੈ, ਆ ਗੁਲਮੋਰ ਜੀ, ਜਦ ਤਾਂ ਨੱਠੀ ਫਿਰਦੀ ਸੀ, ਬਾਬਾ ਜੀ ਆਏ, ਬਾਬਾ ਜੀ, ਮੁੜ ਕੇ ਆਈ ਵੀ ਨਹੀਂ।
ਇੱਕ ਪਾਸੇ ਪੰਜਾਬ ਦੇ ਵਿੱਚ ਪੰਜਾਬ ਸਰਕਾਰਾਂ ਇਹ ਦਾਅਵੇ ਕਰ ਰਹੀਆਂ ਨੇ ਕਿ ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ 600 ਯੂਨਿਟ ਜਿਹੜੀ ਫ੍ਰੀ ਕਰ ਦਿੱਤੀ ਹੈ ਲੋਕਾਂ ਵਾਸਤੇ, 70 ਤੋਂ 80% ਲੋਕਾਂ ਦੇ ਘਰ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ। ਪਰ ਦੂਜੇ ਪਾਸੇ ਹੁਣ ਪਿੰਡਾਂ ਦੇ ਹਾਲਾਤ ਇਹ ਬਣ ਚੁੱਕੇ ਨੇ, ਅੱਤ ਦੀ ਗਰਮੀ ਦੇ ਵਿੱਚ ਪਿੰਡਾਂ ਦੇ ਲੋਕ ਪਿਛਲੇ ਸਮਿਆਂ ਦੀ ਤਰ੍ਹਾਂ ਦਰਖਤਾਂ ਥੱਲੇ ਬੈਠ ਕੇ ਦੁਪਹਿਰਾ ਕੱਟਣ ਨੂੰ ਮਜਬੂਰ ਹੋ ਚੁੱਕੇ ਨੇ। ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਘਰਾਂ ਦੇ ਵਿੱਚ ਲਾਈਟ ਨਹੀਂ ਆ ਰਹੀ, ਜਿਸ ਕਾਰਨ ਸਾਨੂੰ ਦੁਪਹਿਰਾ ਜਿਹੜਾ ਦਰਖਤਾਂ ਥੱਲੇ ਆਣ ਕੇ ਕੱਟਣਾ ਪੈ ਰਿਹਾ। ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਅੱਜ ਅਸੀਂ ਖਰੜ ਦਾ ਇਲਾਕੇ ਦਾ ਇੱਕ ਪਿੰਡ ਹੈ ਸਲੇਮਪੁਰ, ਉਹਨਾਂ ਦੇ ਵਾਸੀ ਸਾਡੇ ਨਾਲ ਨੇ, ਨੌਜਵਾਨ ਵੀ ਨੇ ਤੇ ਨਾਲ ਦੀ ਨਾਲ ਬਜ਼ੁਰਗ ਵੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਤਾਂ ਕੀ ਚੱਕਰ ਹੈ, ਪੂਰਾ ਪਿੰਡ ਤੁਸੀਂ ਦਰਖਤ ਥੱਲੇ ਬੈਠ ਕੇ ਦੁਪਹਿਰਾ ਕੱਟਣ ਨੂੰ ਮਜਬੂਰ ਹੋ ਚੁੱਕੇ ਹੋ? ਕੀ ਗੱਲ, ਤੁਹਾਡੇ ਪਿੰਡ ਲਾਈਟ ਨਹੀਂ ਆ ਰਹੀ? ਸਰਕਾਰ ਤਾਂ ਕਹਿ ਰਹੀ ਹੈ ਕਿ 600 ਯੂਨਿਟ ਫ੍ਰੀ ਹੈ, 70% ਬਿਜਲੀ ਦੇ ਬਿੱਲ ਮਾਫ ਨੇ, ਬਿੱਲ ਨਹੀਂ ਆ ਰਹੇ, ਪਰ ਤੁਸੀਂ ਸਾਰਾ ਪਿੰਡ ਬਾਹਰ ਬੈਠੇ ਆ ਦਰਖਤਾਂ ਥੱਲੇ।
ਦੇਖੋ ਜੀ, ਕੀ ਕਰੀਏ, ਮਜਬੂਰੀ ਨੂੰ ਬੈਠਣਾ ਪੈਂਦਾ ਜੀ ਹੈਗਾ। ਸਾਡੇ ਤਾਂ ਲਾਈਟ ਸਵੇਰੇ 8 ਵਜੇ ਭੱਜ ਜਾਂਦੀ ਹੈ ਜੀ, ਸ਼ਾਮ ਨੂੰ 5:30 ਲਾਈਟ ਆਉਂਦੀ ਹੈ ਜੀ। ਜੇ ਲਾਈਟ ਹੁਣ ਆਉਂਦੀ ਨਹੀਂ, ਅਸੀਂ ਬੀਬੀ ਮਨਮੋਹਨ ਗਗਨਮਾਨ ਨੂੰ ਕਹਿਣਾ ਚਾਹੁੰਦੇ ਹਾਂ, ਇਹ ਸਾਡੇ ਇਲਾਕੇ ਦੇ ਵਿੱਚ ਗੇੜਾ ਮਾਰ ਕੇ ਆ ਕੇ ਦੇਖ, ਜਿੱਦਾਂ ਅਸੀਂ ਦਰਖਤਾਂ ਥੱਲੇ ਬੈਠੇ ਹਾਂ, ਬਹੁਤ ਮਜਬੂਰੀ ਨੂੰ ਬੈਠੇ ਹਾਂ, ਸਾਡੇ ਬਿਲਕੁਲ ਲਾਈਟ ਨਹੀਂ ਆਉਂਦੀ ਹੈਗੀ। ਜੇ ਜ਼ਿਮੀਂਦਾਰ ਜਿਹੜੇ ਹੈ, ਉਹਨਾਂ ਨੇ ਪੌਦਾ ਹੀ ਬੀਜਣਿਆ ਏ, ਅਤੇ ਪੌਦ ਬੀਜਣੇ ਵਾਸਤੇ ਆਪਣੇ ਲਾਈਟ ਨੂੰ ਉਡੀਕਦੇ, ਜਿੰਨੇ ਨੂੰ ਲਾਈਟ ਤਾਈਂ ਖਾਲ ਥਾਈਂ ਪਾਣੀ ਜਾਂਦਾ, ਇਹਨੂੰ ਲਾਈਟ ਦੁਬਾਰਾ ਭੱਜ ਜਾਂਦੀ ਹੈ ਜੀ। ਉਹਦੇ ਲਈ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਸਾਡੇ ਲਾਈਟ ਹੈ ਜਿਹੜੀ, ਇਹ ਸਾਤੇ ਬਿੱਲ ਲੈ ਲਵੇਂ, ਸਾਨੂੰ ਲਾਈਟ ਪੂਰੀ ਦਿੱਤੀ ਜਾਵੇ।
ਇਹ ਰੋਜ਼ ਦਾ ਹੀ ਕੰਮ ਹੈ ਜਾਂ ਫਿਰ ਅੱਜ ਹੀ ਹੋਇਆ?
ਨਹੀਂ ਜੀ, ਡੇਲੀ ਹੁੰਦਾ ਜੀ, ਸਾਨੂੰ 15-20 ਦਿਨ ਹੋ ਗਏ ਜੀ ਆਹੀ ਕੁਛ ਹੁੰਦੇ ਨੂੰ। ਹਾਂ, ਜਿੱਦੇ ਦੇ ਪਨੀਰੀਆਂ ਬੀਜਣ ਲੱਗੇ ਆ ਜ਼ਿਮੀਂਦਾਰ।
ਜਦੋਂ ਤੁਸੀਂ ਝੋਨਾ ਬਿਜਾਈ ਕਰਨ ਲੱਗੇ ਹੋ, ਝੋਨਾ ਲਾਉਣ ਲੱਗੇ ਹੋ?
ਹਾਂਜੀ, ਹਾਂਜੀ। ਉੱਦਣ ਦੀ ਇਹ ਸਾਨੂੰ ਇਹ ਸਮੱਸਿਆ ਹੋ ਰਹੀ ਹੈ ਜੀ। ਜਦੋਂ ਅੱਜ ਸਮੱਸਿਆ ਹੋ ਰਹੀ ਹੈ, ਕੱਲ੍ਹ ਨੂੰ ਜਦੋਂ ਝੋਨਾ ਲਾਉਣਾ ਹੈ, ਫਿਰ ਇਹ ਲਾਈਟ ਕਿੱਥੇ ਦੇ ਜਾਣਗੇ ਜੀ? ਇੱਕ ਸਮੱਸਿਆ ਹੋ ਰਹੀ, ਜਦ ਸਾਡੇ ਖੇਤਾਂ ਦੇ ਵਿੱਚ ਜਿਹੜੀ ਤਾਰਾਂ ਏ, ਉਹ ਲਮਕਦੀਆਂ ਥੱਲੇ, ਟਰੈਕਟਰਾਂ ਦੀ ਛਤਰੀਆਂ ਲੱਗ ਰਹੀਆਂ। ਕਣਕ ਬਹੁਤ ਔਖੀ ਮਸ਼ੀਨਾਂ ਦੇ ਨਾਲ ਵੱਢੀ ਗਈ ਹੈ ਅਤੇ ਉੱਧਰ ਉੱਧਰ ਨੂੰ ਘੁਮਾ ਕੇ ਲਾਈਟ ਬੰਦ ਕਰਕੇ ਤਾਂ ਅਸੀਂ ਮਸ਼ੀਨਾਂ ਨਾਲ ਕਣਕਾਂ ਵੱਢੀਆਂ ਗਈਆਂ ਏ।
ਤਾਂ ਹੋਰ ਵੀ ਬਾਪੂ ਸਾਡੇ ਨਾਲ ਨੇ। ਬਾਪੂ ਜੀ, ਪਹਿਲਾ ਸਮਾਂ ਦੇਖਿਆ ਸੀ ਜਦੋਂ ਲਾਈਟ ਘਰਾਂ 'ਚ ਨਹੀਂ ਆਉਂਦੀ ਸੀ, ਦੀਵਿਆਂ ਰਾਹੀਂ ਪੜ੍ਹਾਈ ਕਰਦੇ ਸੀ ਜਾਂ ਕਿਤੇ ਬੈਠ ਕੇ ਘਰ ਦੇ ਵਿੱਚ ਦੀਵੇ ਬਾਲ ਜਾਂਦੇ ਸੀ, ਲੋਕ ਦੁਪਹਿਰ ਸਮੇਂ ਦਰਖਤਾਂ ਥੱਲੇ ਬੈਠਦੇ ਸੀ। ਪਰ ਤੁਸੀਂ ਹੁਣ ਵੀ ਅੱਜ ਦੇ ਯੁੱਗ ਦੇ ਵਿੱਚ 2025 ਚੱਲ ਰਿਹਾ ਹੈ, ਸਰਕਾਰ ਵੀ ਵਧੀਆ ਚੱਲ ਰਹੀ ਹੈ, ਦਾਅਵੇ ਕਰ ਰਹੀ ਹੈ ਕਿ ਵਧੀਆ ਕੰਮ ਕਰ ਰਹੇ ਹਾਂ, ਪਰ ਅੱਜ ਵੀ ਤੁਸੀਂ ਦੁਪਹਿਰਾ ਦਰਖਤਾਂ ਥੱਲੇ ਕੱਟ ਰਹੇ ਹੋ।
ਜਦ ਤਾਂ ਜੀ ਇਹ ਖਾਣਾ ਪੀਣਾ ਦਾ ਵੀ ਇਹੋ ਜਿਹਾ ਤਾ, ਉਹਦੇ ਨਾਲ ਬੰਦੇ ਨੂੰ ਸ਼ਕਤੀ ਤੀ, ਸਹਿਣ ਸ਼ਕਤੀ ਤੀ। ਹੁਣ ਖਾਣਾ ਪੀਣਾ ਤੁਹਾਨੂੰ ਪਤਾ ਹੀ ਕਿਆ ਹੋ ਗਿਆ, ਸਹਿਣ ਸ਼ਕਤੀ ਰਹੀ ਨਹੀਂ ਹੈਗੀ। ਧੁੱਪ 'ਚ ਨਹੀਂ ਬੈਠ ਸਕਦੇ ਅਸੀਂ, ਠੰਡ 'ਚ ਨਹੀਂ ਬੈਠ ਸਕਦੇ ਹੈਗੇ। ਇਹ ਸਰਕਾਰਾਂ ਤਾਂ ਹੁਣ ਖਾਣੇ ਪੈਸੇ ਹੋ ਗਈਆਂ। ਜੇ ਸਰਕਾਰ ਨਵੀਂ ਬਣਾ ਲਓ, ਸਾਨੂੰ ਹੁੰਦੀ ਆਸ ਵੀ ਨਵੀਂ ਸਰਕਾਰ ਕੁਛ ਨਾ ਕੁਛ ਕਰੂਗੀ, ਪਰ ਇਹ ਉਹਦੇ ਨਾਲ ਵੀ ਨਿਕੰਮੀ ਹੁੰਦੀ, ਪਹਿਲੀ ਨਾਲ ਤਾਂ ਨਿਕੰਮੀ ਬਣ ਜਾਂਦੀ ਹੈ। ਤੂੰ ਦੇਖ ਲਓ ਸਾਡਾ ਕਿਆ ਹਾਲ ਹੈ, ਆਪਣੇ ਸਾਡੇ ਮੋਹਾਲੀ ਜ਼ਿਲ੍ਹੇ ਦਾ ਕਿਆ ਹਾਲ ਹੋਇਆ ਵਾ, ਸੜਕਾਂ ਦਾ ਕਿਆ, ਬਿਜਲੀ ਦਾ ਕਿਆ, ਸਭ ਕਾਸੇ ਦਾ ਸਿਸਟਮ ਸਭ ਹਿੱਲਿਆ ਹੀ ਪਿਆ।
ਲਾਈਟ ਨਹੀਂ ਆ ਰਹੀ?
ਲਾਈਟ ਵੀ ਨਹੀਂ ਆ ਰਹੀ, ਸੜਕਾਂ ਦਾ ਬੁਰਾ ਹਾਲ ਹੈ। ਸਭ ਕਾਸੇ ਦਾ ਬੁਰਾ ਹਾਲ ਹੈ ਜੀ।
ਸੜਕਾਂ ਕਿੰਨੀ ਦੇਰ ਹੋ ਗਈ ਬਣੀਆਂ ਨੂੰ?
ਸੜਕਾਂ ਤਾਂ ਮੈਂ 15 ਸਾਲ ਹੋ ਗਏ, 10 ਸਾਲ। ਇਹਨਾਂ ਨੇ ਹੁਣ ਕਹਿ ਤਾ, ਗਗਨ ਮਾਨ ਜੀ ਨੇ ਕਹਿ ਤਾ, ਤਿੰਨ ਵਾਰੀ ਕਹਿ ਗਈ ਹੈ ਸਿੰਝ ਭਰਾ ਕੇ ਖੇਰਾਬਾਦ ਵੀ ਤੁਹਾਡੀ ਮਨਜ਼ੂਰ ਹੋ ਗਈ, 11 ਕਰੋੜ ਰੁਪਈਆ ਹੋ ਗਿਆ ਮਨਜ਼ੂਰ। ਹੁਣ ਕਿਆ ਕਰੇ, ਉਹ ਸੱਚ ਬਣੇ ਝੂਠ ਕਰੇ, ਵਿੱਚ ਤੇ ਪੈਸੇ ਮੰਗਦੀ ਹੈ। ਹੁਣ ਕਿਆ ਪਤਾ ਹੈ ਅਸੀਂ ਕਿਹੜੇ ਕੋਲ ਹੈ ਨਾ ਲੈਣੇ ਮੱਲੇ।
ਸਰਕਾਰ ਕਹਿ ਰਹੀ ਬਿਜਲੀ ਦੇ ਬਿੱਲ ਮਾਫ ਨੇ ਸਭ ਦੇ, 600 ਯੂਨਿਟ।
ਮਾਫ ਤਾਂ ਸਾਨੂੰ ਨਾ ਕਰਨ, ਮਾਫ ਤਾਂ ਆਪੇ ਹੋ ਜਾਣੇ ਜੇ ਬਿਜਲੀ ਨਹੀਂ ਆਉਣੀ ਹੋਗੀ। ਜੇ ਬਿਜਲੀ ਨਹੀਂ, ਮਾਫ ਤਾਂ ਆਪੇ ਹੋਣੇ, ਆਟੋਮੈਟਿਕਲੀ ਹੋਣੇ, ਉਹ ਤਾਂ ਮਾਫ ਹੋਣੇ ਹੀ ਹੈ। ਤੇ ਮੀਟਰ ਚੱਲਣੇ।
ਝੋਨਾ ਕਿਵੇਂ ਲੱਗੇਗਾ ਜੀ ਤੁਹਾਡਾ ਹੁਣ?
ਝੋਨਾ ਤਾਂ ਕਹਿੰਦੇ ਤਾਂ ਦਊਂਗੇ ਸਾਨੂੰ, ਹੁਣ ਵੇਚ ਰਹੇ ਆ ਤੈਨੂੰ ਹਿਮਾਚਲ ਨੂੰ, ਇਹ ਉੱਧਰ ਲਊਂਗੇ, ਪਤਾ ਨਹੀਂ ਕਿਆ ਕਰੂੰਗੇ, ਕਿ ਰੱਬ ਦੀ ਰੱਬ ਜਾਣੇ ਕਿਆ ਕਰਨਾ ਇਹਨਾਂ ਨੂੰ, ਕੋਈ ਪਤਾ ਨਹੀਂ ਹੈਗਾ।
ਸਾਰੀ ਸਮੱਸਿਆ ਨਾਲ ਜੂਝ
ਸਮੱਸਿਆ ਵਿੱਚ ਤੁਹਾਡੇ ਸਾਹਮਣੇ ਹੀ ਹੈ ਇਹ, ਮੈਂ ਕਿਹਾ ਲੁਕ ਚੁੱਕਾ ਕੋਈ।
ਬਿਲਕੁਲ, ਤੁਸੀਂ ਦੇਖੋ ਕਿ ਪਿੰਡਾਂ ਦੇ ਬਜ਼ੁਰਗ ਨੇ ਆਪਣੀ ਸਮੱਸਿਆ ਦੱਸ ਰਹੇ ਨੇ, ਨੌਜਵਾਨ ਵੀ ਨੇ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਬਾਪੂ ਸਾਡੇ ਹੋਰ ਨਾਲ ਹੈ। ਬਾਪੂ ਜੀ, ਸਮੱਸਿਆ ਦੱਸਿਆ ਰਿਹਾ ਕਿ ਪਿੰਡ ਦੇ ਵਿੱਚ ਬਹੁਤ ਹੈ, ਲਗਾਤਾਰ ਤੁਸੀਂ ਦਰਖਤਾਂ ਥੱਲੇ ਬੈਠ ਕੇ ਦੁਪਹਿਰਾ ਕੱਟ ਰਹੇ ਹੋ, ਗਰਮੀ ਅੱਤ ਦੀ ਪੈ ਰਹੀ ਹੈ, ਕਿੰਨਾ ਕੁ ਮੁਸ਼ਕਲ ਹੈ?
ਭਾਈ ਹੁਣ ਤਾਂ ਅੰਨ੍ਹਾ ਰਾਜ ਹੋ ਗਿਆ, ਕੋਈ ਕਿਸੇ ਨੂੰ ਪੁੱਛਦਾ ਨਹੀਂ, ਵੋਟਾਂ ਪਵਾ ਕੇ ਲੰਘ ਜਾਂਦੇ ਹੈ, ਮੁੜ ਕੇ ਕੋਈ ਖਬਰ ਨਹੀਂ ਲੈਂਦਾ। ਸਾਡੇ ਤਾਰਾਂ ਸਿਰਾਂ ਨੂੰ ਵੱਧਦੀਆਂ, ਸਾਡੇ 14 ਡੰਗਰ ਮਰ ਗਏ ਲਾਗ ਰਾਜੇ ਮਾਜਰੇ। ਹੁਣ ਅਸੀਂ ਇਸ ਵਕਤ ਪੌਦੇ ਦਾ ਬੀਜਤੀਆਂ, ਪਰ ਜੀਰੀ ਲਾਉਣ ਦਾ ਹੀਲਾ ਸਾਡਾ ਕੋਈ ਨਹੀਂ। ਅਸੀਂ ਵਕਤ ਕਟੀ ਕਰਦੇ, ਗਰੀਬ ਆਦਮੀ ਹੈ। ਉਹੀ ਪਾਣੀ ਥੋੜ੍ਹੇ ਥੋੜ੍ਹੇ ਪਾਣੀ ਹੈ, ਟਾਈਮ ਕੱਟੀਆਂ ਹੁੰਦੀਆਂ, ਕੋਈ ਲਾਈਟ ਸਵਾਰਦਾ ਨਹੀਂ, ਕੋਈ ਆਉਂਦਾ ਨਹੀਂ। ਇਹ ਫਟਾਰ ਮਸਾਲ ਵਿਗੜੇ ਪਏ ਹੈ, ਬੰਨੇ ਮਿਚਿਆ ਪਿਆ, ਵੋਟਾਂ ਪਾਉਣ ਮੁੜ ਕੇ ਆਉਂਦਾ ਕੋਈ ਨਹੀਂ। ਬੋਰ ਸਾਡਾ ਲਾ ਤਾ, ਕੋਈ ਸਵਾਰਦਾ ਨਹੀਂ, ਕੋਈ ਪਾਈਪ ਨਹੀਂ ਪਾਉਂਦਾ। ਮਾਰੂ ਪਾਈਪ, ਜਿੱਧਰ ਪਾਣੀ ਉੱਧਰ ਪਾਈਪ ਪਾਉਂਦੇ ਹੈ, ਜਿੱਧਰ ਨਹੀਂ ਪਾਣੀ ਉੱਧਰ ਪਾਉਂਦਾ ਨਹੀਂ ਕੋਈ ਵੀ। ਹਨੇਰ ਮੇ ਜਬ ਕੋਈ ਸੁਣਦਾ ਨਹੀਂ, ਕੋਈ ਸੁਣਾਉਂਦਾ ਨਹੀਂ। ਅਸੀਂ ਤਾਂ ਪਿੰਡ ਛੱਡ ਕੇ ਲੰਘ ਜਾਣਾ ਬਾਈ, ਇਹੋ ਜਿਹੀ ਗੱਲ ਹੋ ਗਈ।
ਪਰ ਸਰਕਾਰ ਤਾਂ ਕਹਿ ਰਹੀ ਬਿਜਲੀ ਦੇ ਬਿੱਲ ਮਾਫ ਨੇ ਜੀ, ਬਾਕੀ।
ਉਹ ਸਾਡੇ ਬਿੱਲ ਤਾਂ ਸਾਹਿਬ ਦੇ ਲਓ, ਪਰ ਸਾਨੂੰ ਬਿਜਲੀ ਛੱਡੋ। ਅਜੇ ਪਾਣੀ ਸਾਡੇ ਕੋਲ ਥੋੜ੍ਹੇ ਹੈ, ਸੇਰਾ ਨਹੀਂ ਜਾਂਦਾ, ਲਾਈਟ ਨੱਠ ਜਾਂਦੀ ਹੈ, ਕੱਪੜੇ ਖੋਲ੍ਹਦੇ, ਛੱਟਾ ਖਾਲੀ ਪਿਆ। ਦੱਸ ਕਿਆ ਕरें ਅਸੀਂ ਵੀ।
ਪਰ ਕਈ ਲੋਕ ਤਾਂ ਕਹਿੰਦੇ ਕਿਸਾਨ ਅਮੀਰ ਹੈ ਬਹੁਤ ਨੇ।
ਅਮੀਰ ਗੱਲ ਧੱਕੇ ਖਾਣੇ ਬਾਈ, ਟਾਈਮ ਮਹਿੰਗਾਈ ਹੋ ਗਈ ਬਹੁਤ, ਕੋਈ ਪੁੱਛਦਾ ਨਹੀਂ ਹੈ। ਇਹ ਤਾਂ ਤਕੜੇ ਦੇ ਕੰਮ ਚੱਲਦੇ, ਮਾੜੇ ਦਾ ਧੱਕਾ ਮਿਲ ਰਿਹਾ। ਇਹ ਬਾਤ ਹੈ ਬਾਈ।
ਮਹਿੰਗਾਈਆਂ ਹੋ ਗਈਆਂ।
ਪਹਿਲੇ ਹਾਲਾਤਾਂ ਨਾਲੋਂ ਹੁਣ ਹਾਲਾਤ ਕਿੰਨਾ ਕੁ ਬਦਲੇ ਜੀ ਫਿਰ?
ਹੁਣ ਤਾਂ ਭੁੱਖੇ ਮਰਨ ਵਾਲਾ ਕੰਮ ਹੈ। ਅੱਗੇ ਤਾਂ ਭਾਈ ਨਰਮਾਈ ਤੀ ਲੋਕਾਂ ਮੈਂ, ਦੂਏ ਦੂਆ ਕੰਮ ਵੀ ਸਾਰੇ ਕਰਦੇ ਸੀ, ਪੈਸੇ ਟੋਕਰੀ ਵੀ ਦੇ ਦੇ ਕਰਦੇ ਸੀ। ਮਾੜੇ ਕੋਈ ਪੁੱਛਦਾ ਕੋਈ ਨਹੀਂ ਹੈ, ਨਾ ਕੋਈ ਸਾਕ ਦਿੰਦਾ ਪਿਆ। ਜਿਹੜੇ ਤਕੜੇ ਤਕੜੇ ਹੈ, ਤਕੜੇ ਤਕੜੇ ਹੀ ਮਿਲੂਗੇ ਜਾ ਕੇ ਅਫਸਰਾਂ ਨੂੰ। ਹੁਣ ਸਾਨੂੰ ਤਾਂ ਅਫਸਰ ਬਣ ਨਹੀਂ ਦਿੰਦੇ, ਜਿੰਦਾ ਲਾ ਲੈਂਦੇ ਹੈ। ਗਾਹਾਂ ਨੌਕਰ ਬੈਠੇ ਹੈ, ਕਹਿੰਦੇ ਬਾਹਰ ਹੀ ਹੈ, ਚੱਲ ਅੰਦਰ ਸੁੱਤਾ ਪਿਆ ਵਾ ਉਹ ਹੈ। ਕਹਿੰਦੇ ਅੰਦਰ ਨਾ ਵੜ ਜਿਓ। ਹੁਣ ਲਾਈਟ ਆ ਗਈ ਤੇਰੇ ਮੈਂ ਜਿੱਦਣ ਵੋਟਾਂ ਪਾਉਂਦੇ ਚੰਗਾ ਤਾ।
ਪਰ ਤੁਸੀਂ ਕਦੇ ਐਮਐਲਏ ਸਾਹਿਬ ਨੂੰ ਨਹੀਂ ਮਿਲੇ ਪਿੰਡ?
ਉਹ ਸਾਨੂੰ ਤਾਂ ਐਮਐਲਏ ਉਰੇ ਜੱਫੀਆਂ ਪਾਉਂਦੇ ਜਦ ਵੋਟਾਂ ਪਾਉਣੀ ਹੈ। ਹੁਣ ਤਾਂ ਸਾਨੂੰ ਦਿਖਦਾ ਹੀ ਐਮਐਲਏ ਕਿਹੜਾ ਸਾਡੇ। ਹੁਣ ਜਿਹੜੇ ਗੁਲਮੋਰ ਜੀ ਹੈ, ਆ ਗੁਲਮੋਰ ਜੀ, ਜਦ ਤਾਂ ਨੱਠੀ ਫਿਰਦੀ ਸੀ, ਬਾਬਾ ਜੀ ਆਏ, ਬਾਬਾ ਜੀ, ਮੁੜ ਕੇ ਆਈ ਵੀ ਨਹੀਂ। ਔਰ ਸਾਡੀ ਗੱਲ ਕਰਦੀ ਮੀਲ ਤੇ ਕਾ ਟੋਟਾ ਹੈ, ਮੂਹਰੇ ਸਕੂਲ ਪੈਂਦਾ ਹੈ, ਪਾਸ ਹੋ ਕੇ ਫੇਲ ਕਰਤੀ ਹੁਣ। ਹੁਣ ਪਾਸ ਹੋ ਕੇ ਫੇਲ ਹੋ ਗਈ, ਅਸੀਂ ਵੀ ਚੁੱਪ ਕਰਕੇ ਬਾਈ।
ਪਰ ਤੁਹਾਡੇ ਇੱਧਰ ਆਮ ਆਦਮੀ ਪਾਰਟੀ ਦੇ ਆਗੂ ਹੋਣੇ ਜੀ, ਕੋਈ ਬਲਾਕ ਪ੍ਰਧਾਨ, ਉਹਨਾਂ ਨੂੰ ਦੱਸਣਾ ਸੀ ਕਿ ਸਾਡੀ ਸਮੱਸਿਆ ਇਹ ਹੈ ਜੀ।
ਉਹ ਬਾਬੇ ਉਹ ਵੀ ਚੁੱਪੇ ਹੈ।
ਕੋਈ ਵੀ ਨਹੀਂ ਆਉਂਦਾ।
ਬਈ ਕੋਈ ਆਉਂਦਾ ਹੀ ਨਹੀਂ ਹੈ, ਉਹ ਵੀ ਬਹਿ ਜਿਹੇ ਹੀ ਹੈ। ਉਹ ਵੀ ਡਰ ਕੇ ਆ ਜਾਣੇ, ਡਰਾ ਨੇ ਗਾਹਾਂ, ਉਹ ਚੁੱਪ ਕਰਕੇ ਸਾਨੂੰ ਨਹੀਂ ਦੱਸਦੇ। ਉਹ ਸਾਨੂੰ ਨਹੀਂ ਡਰਦੇ ਦੱਸਦੇ। ਭਾਈ, ਨੇਰ ਵਾਲਾ ਕੰਮ ਹੋ ਗਿਆ ਭਾਈ।
ਬਿਲਕੁਲ, ਤੁਸੀਂ ਦੇਖੋ ਕਿ ਸਾਰੇ ਆਪਣੀ ਸਮੱਸਿਆ ਦੱਸ ਰਹੇ ਨੇ। ਤਾਂ ਪਹਿਲਾਂ ਤਾਂ ਇਹ ਹੁੰਦਾ ਸੀ ਕਿ ਚਲੋ ਲਾਈਟ ਨਹੀਂ ਆਉਂਦੀ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਪਰ ਹੁਣ ਤਾਂ ਘਰ ਘਰ ਏਸੀ ਲੱਗੇ ਹੋਏ ਨੇ, ਕੂਲਰ ਲੱਗੇ ਹੋਏ ਨੇ, ਫਿਰ ਵੀ ਤੁਸੀਂ ਬਾਹਰ ਦਰਖਤਾਂ ਥੱਲੇ ਬੈਠਣ ਨੂੰ ਮਜਬੂਰ ਹੋ।
ਇਹ ਜੀ ਸਾਡੀ ਸਰਕਾਰ ਬਣਾਈ ਸੀ ਅਸੀਂ, ਬਹੁਤ ਖੁਸ਼ੀ ਚਾਅ ਨਾਲ ਬਣਾਈ ਤੀ। ਇਹ ਸਾਡੀ ਸਰਕਾਰ ਤਾਂ ਜਮੇ ਬਸ ਬੇੜਾ ਗਰਕ। ਸੜਕਾਂ ਦਾ ਹਾਲਤ ਦੇਖ ਲਓ, ਤੁਸੀਂ ਆਪ ਦੇਖਦੇ ਬਈ ਕੋਈ ਮਾਈ ਬਾਪ ਰਿਹਾ ਹੀ ਨਹੀਂ। ਜਦੋਂ ਤੋਂ ਭਗਵੰਤ ਮਾਨ ਆਇਆ, ਸਾਡਾ ਕੋਈ ਮਾਈ ਬਾਪ ਰਿਹਾ ਹੀ ਨਹੀਂ। ਅਸੀਂ ਆਸਾ ਬਹੁਤ ਲਾਈ ਤੀ ਵੀ 90% ਸੀਟਾਂ ਲੈ ਗਏ, 80% ਸੀਟਾਂ ਲੈ ਗਏ, ਪਰ ਇਹ ਬਿਲਕੁਲ ਬੇਕਾਰ ਨਿਕਲਿਆ। ਅਸੀਂ ਨਸ਼ਾ ਸਿਰ 'ਚ ਮਾਰਨਾ ਨਸ਼ਾ, ਇੱਕ ਨਸ਼ੇ ਮਗਰ ਲੱਗ ਗਈ, ਫਿਰ ਭਾਖੜੇ ਡੈਮ ਮਗਰ ਲੱਗ ਗਈ, ਹੋਇਆ ਕੁਛ ਵੀ ਨਹੀਂ।
ਨਸ਼ਾ ਖਤਮ ਕਰ ਰਹੀ।
ਜਿਹੜੇ ਬੜੇ ਨਸ਼ੇ ਵਾਲੇ ਐ, ਉਹਨਾਂ ਨੂੰ ਤਾਂ ਕੋਈ ਕੁਛ ਨਹੀਂ ਕਹਿੰਦਾ। ਬੜੇ ਬੜੇ ਸੌਦਾਗਰ ਬੈਠੇ ਐ ਨਸ਼ੇ ਵਾਲੇ, ਉਹਨਾਂ ਨੂੰ ਤਾਂ ਕਦੇ ਸੁਣਿਆ ਨਹੀਂ ਵੀ ਅੱਜ ਫਲਾਣੇ ਦੀ ਕੋਠੀ ਢਹਿ ਗਈ, ਅੱਜ ਢਿਮਕੇ ਦੀ ਕੋਠੀ ਢਹਿ ਗਈ। ਜਿਹੜੇ ਗਰੀਬ ਐ, ਮਾੜਾ ਮੋਟਾ ਕਰਕੇ ਖਾਣੇ ਵਾਲੇ, ਉਹਨਾਂ ਦਾ ਜੋ ਮਰਜ਼ੀ ਤੁਸੀਂ ਕੁਛ ਕਹਿ ਲਓ। ਅੱਛਾ ਜੀ, ਸਭ ਤੋਂ ਬੜੀ ਗੱਲ, ਮੈਂ 12ਵੇਂ ਮਹੀਨੇ ਦੀ ਗੱਡੀ ਦੀ ਆਰਸੀ ਦਿੱਤੀ ਹੋਈ ਹੈ, ਨਾ ਸਾਡਾ ਲਾਇਸੈਂਸ ਬਣਦਾ ਖੈੜ ਦੇ ਵਿੱਚ। 12ਵੇਂ ਮਹੀਨੇ ਦੀ 20 ਤਰੀਕ ਆਰਸੀ ਫਾਈਨੈਂਸ ਦਾ ਨਾਂ ਕਟਾਉਣੇ ਖਾਤਰ ਦਿੱਤੀ ਹੋਈ ਹੈ। 5 ਮਹੀਨੇ ਹੋ ਗਏ, ਕੋਈ ਨਾਂ ਟਿਕਾਣਾ ਹੈ ਉਹ ਨਹੀਂ। ਹੋਰ ਸਰਕਾਰਾਂ ਆਈਆਂ, ਦੇਖ ਲਓ, ਅਕਾਲੀਆਂ ਦੀ ਆਈ, ਕਾਂਗਰਸ ਆਈ, ਜੋ ਵੀ ਭਾਜਪਾ ਆਈ, ਕਦੇ ਆਹ ਕੰਮ ਨਹੀਂ ਦੇਖਿਆ ਜਿਹੜਾ ਹੁਣ ਹੋ ਰਿਹਾ ਇਸ ਟਾਈਮ। ਬਈ ਦੱਸੋ, ਅਸੀਂ ਹੁਣ ਗੱਡੀ ਕਿੱਧਰ ਲੈ ਕੇ ਜਾਈਏ? ਸਾਡੇ ਕੋਲ ਆਰਸੀ
ਜਿਹੜੇ ਦੇਖਣੇ ਵਾਲੇ ਹੋਣਗੇ ਆਮ ਆਦਮੀ ਪਾਰਟੀ, ਉਹਨਾਂ ਨੇ ਕਹਿਣਾ ਕਿ ਇਹ ਤਾਂ ਅਕਾਲੀ ਕਾਂਗਰਸੀ ਨੇ, ਤਾਂ ਕਰਕੇ ਜਾਣ ਬੁੱਝ ਕੇ ਬੋਲਦੇ।
ਕਹਿੰਦਾ ਜੀ, ਸਾਰੇ ਪਿੰਡ ਤੇ ਕੁਹਾਓ ਵੀ ਇਹ ਅਕਾਲੀ ਹੈ ਕਿ ਕਾਂਗਰਸੀ ਹੈ। ਅਸੀਂ ਤਾਂ ਕੱਟੜ ਆਮ ਪਾਰਟੀ ਦੇ ਹਾਂ। ਅੱਛਾ। ਕੱਟੜ ਆਮ ਪਾਰਟੀ, ਇੱਕ ਤਾਂ ਹੁੰਦੀ ਆਮ ਪਾਰਟੀ ਊਂ, ਸਾਰਾ ਪਿੰਡ ਬੈਠਾ, ਪੁੱਛੋ ਇਹਨਾਂ ਨੂੰ, ਅਸੀਂ ਕੱਟੜ ਆਮ ਪਾਰਟੀ ਹੈ।
ਬਾਕੀ ਹੁਣ ਤੁਸੀਂ ਦੇਖੋ, ਆਹ ਹਾਲਾਤ ਤਾਂ ਕਦੇ ਦੇਖੇ ਹੀ ਨਹੀਂ ਜਿਹੜੇ ਪਹਿਲਾਂ, ਇਹ ਹਾਲਾਤ ਇਸ ਟਾਈਮ ਚੱਲ ਰਹੇ ਹੈ।
ਠੀਕ ਹੈ, ਤਾਂ ਬਿਲਕੁਲ ਤੁਹਾਡੇ ਨਾਲ ਪਿੰਡ ਵਾਸੀ ਹੋਰ ਵੀ ਸਾਡੇ ਨਾਲ ਨੇ। ਤਾਂ ਕਾਫੀ ਮੁਸ਼ਕਲ ਹੈ ਤੁਹਾਡੇ ਪਿੰਡ ਤਾਂ ਮੈਂ ਦੇਖਿਆ ਤੇ ਅਸੀਂ ਘੁੰਮ ਕੇ ਵੀ ਪਿੰਡ ਦੇ ਵਿੱਚ ਕੋਈ ਬੰਦਾ ਨਜ਼ਰ ਨਹੀਂ ਆ ਰਿਹਾ, ਦਰਖਤਾਂ ਥੱਲੇ ਸਾਰੇ ਬੈਠੇ ਨੇ।
ਜਾਂ ਲਾਈਟ ਹੀ ਨਹੀਂ ਆਉਂਦੀ ਜੀ, ਦਰਖਤਾਂ ਥੱਲੇ ਹੀ ਬੈਠਣਾ, ਜਵਾਕਾਂ ਦਾ ਬਹੁਤ ਬੁਰਾ ਹਾਲ ਹੈ ਜੀ। ਬਾਕੀ ਜਿਹੜੀ ਚਟੌਲੀ ਤੇ ਲੈ ਕੇ ਆਪਣਾ ਖਿਦਰਾਬਾਦ ਤੱਕ ਸੜਕ ਹੈ, ਇਹਨਾਂ ਨੂੰ ਅਸੀਂ ਤਿੰਨ ਵਾਰ ਚਾਰ ਵਾਰ ਕਹਿ ਲਿਆ। ਮਲਵਿੰਦਰ ਸਿੰਘ ਕੰਗ ਐਮਪੀ ਬਣੇ ਹੋਏ, ਇਹਨਾਂ ਨੂੰ ਬੇਨਤੀ ਕਰੀ, ਇਹਨਾਂ ਨੇ ਸਾਡੀ ਕੋਈ ਸਾਰ ਨਹੀਂ ਸੁਣੀ। ਫਿਰ ਅਨਮੋਲ ਗਗਨ ਮਾਨ ਐਮਐਲਏ ਸਾਹਿਬ ਹੈ, ਉਹਨਾਂ ਨੇ ਸਾਡੀ ਕੋਈ ਨਹੀਂ ਪੁਕਾਰ ਸੁਣੀ। ਅਸੀਂ ਬਹੁਤ ਵਾਰ ਇਹਨਾਂ ਨਾਲ ਬੇਨਤੀ ਕਰ ਲਈ, ਇਹਨਾਂ ਨੂੰ ਸਭ ਕੁਝ ਕਹਿ ਲਿਆ।
ਕੌਣ ਹੈ ਬਾਲੀ ਵਾਰਸ ਇੱਥੇ ਦਾ?
ਇਹਨਾਂ ਦਾ ਬਾਲੀ ਵਾਰਸ ਕੋਈ ਬਾਲੀ ਵਾਰਸ ਨਹੀਂ ਲੱਗਦਾ ਸਾਨੂੰ। ਹਾਂਜੀ, ਬਹੁਤ ਬੁਰਾ ਹਾਲ ਹੈ ਸਾਡਾ, ਲਾਈਟ ਬਗੈਰ ਬਹੁਤ ਬੁਰਾ ਹਾਲ ਹੈ ਸਾਡਾ। ਰਿਸ਼ਤੇਦਾਰ ਆਉਣੇ ਬੰਦ ਹੋ ਗਏ, ਇੰਨਾ ਸੜਕਾਂ ਦਾ ਸਾਡਾ ਬੁਰਾ ਹਾਲ। ਹਾਂ ਜੀ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਹੋਰ ਵੀ ਜਿਹੜੇ ਨੌਜਵਾਨ ਨੇ। ਦੇਖੋ ਕਿ ਇਹ ਬੜਾ ਮੁਸ਼ਕਲ ਹੁੰਦਾ ਜਦੋਂ ਦੁਪਹਿਰ ਦੇ ਸਮੇਂ ਘਰ ਦੇ ਵਿੱਚ ਬੈਠਣਾ ਹੁੰਦਾ ਪਰਿਵਾਰ ਦੇ ਮੈਂਬਰਾਂ ਨੇ। ਤਾਂ ਬਾਈ, ਜਿਸ ਤਰੀਕੇ ਨਾਲ ਤੁਸੀਂ ਤਾਂ ਆ ਗਏ ਬਾਹਰ, ਪਰ ਘਰ ਦੇ ਵਿੱਚ ਔਰਤਾਂ ਤਾਂ ਬਹੁਤ ਮੁਸ਼ਕਲ ਹੋਣੀ ਹੈ ਬਿਨਾਂ ਲਾਈਟ ਤੋਂ।
ਨਹੀਂ, ਘਰ ਦੇ ਵਿੱਚ ਤਾਂ ਔਰਤਾਂ ਦਾ ਤਾਂ ਬਹੁਤ ਮੁਸ਼ਕਲ ਹੈ ਜੀ, ਨਾ ਤਾਂ ਉਹ ਬਾਹਰ ਜਾ ਸਕਦੀਆਂ, ਕੰਮ ਕਾਰ ਘਰਾਂ ਕਰਨਾ ਪੈਂਦਾ ਜੀ। ਪਰ ਲਾਈਟ ਤਾਂ ਹੈ ਵੀ 5 ਮਿੰਟ ਆਈ ਹੈ, ਉਹਦੇ ਬਾਅਦ 2-2 ਘੰਟੇ ਆਉਂਦੇ ਨਹੀਂ, ਇੰਨਾ ਕੱਟ ਲੱਗਦਾ। ਸਵੇਰ ਦਾ ਮੇਰੇ ਖਿਆਲ 10 ਕੱਟ ਲੱਗ ਲਏ ਜੀ।
ਅੱਛਾ ਜੀ।
ਹਾਂਜੀ।
ਫਿਰ ਹੁਣ ਝੋਨਾ ਲਾਉਣਾ ਵੀ ਔਖਾ ਤੁਹਾਨੂੰ?
ਝੋਨੇ ਦੇ ਤਾਂ ਹਾਲੇ ਹਾਲਾਤ ਨੇ ਜੀ, ਹਲੇ ਤੇ ਜਿਹੜਾ ਚਾਰੇ ਚੂਰੇ ਨੂੰ ਪਾਣੀ ਹੈ, ਇਹ ਵੀ ਪੂਰਾ ਨਹੀਂ ਜੀ ਹੋ ਰਿਹਾ। ਹਾਂਜੀ, ਬੜੀ ਮੁਸ਼ਕਿਲ।
ਪਰ ਸਰਕਾਰ ਤਾਂ ਕਹਿ ਰਹੀ ਅਸੀਂ 24 ਘੰਟੇ ਲਾਈਟ ਦੇਵਾਂਗੇ ਖੇਤਾਂ ਵਾਸਤੇ, ਕੋਈ ਪ੍ਰੋਬਲਮ ਨਹੀਂ ਆਏਗੀ।
ਹਾਂਜੀ, ਪਤਾ ਨਹੀਂ ਸਰਕਾਰ ਦੇ ਕਹਿਣੇ ਤੇ ਗੱਲਾਂ ਜੀ, ਜਿਹੜਾ ਅਸਲੀਅਤ ਹੈ ਉਹ ਕੁਝ ਹੋਰ ਹੈ। ਜਿਹੜੇ ਦੇਖ ਰਹੇ ਅਸੀਂ, ਇਹ ਦੇਖ ਲਓ, ਲੋਕ ਤੁਹਾਡੇ ਸਾਹਮਣੇ ਹੀ ਬੈਠੇ ਆ, ਨਹੀਂ ਤਾਂ ਆਪਣੇ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਪਿੰਡਾਂ ਦੇ ਲੋਕ ਨੇ ਬਾਹਰ ਨਿਕਲ ਕੇ ਆਏ ਨੇ, ਨੌਜਵਾਨ ਵੀ ਨੇ। ਤਾਂ ਪਿੰਡ ਸਲੇਮਪੁਰ ਹੈ, ਖਰੜ ਦਾ ਪਿੰਡ ਹੈ, ਜਿੱਥੇ ਕਿ ਹਲਕਾ ਖਰੜ ਦੇ ਐਮਐਲਏ ਅਨਮੋਲ ਗਗਨ ਮਾਨ ਨੇ। ਨੌਜਵਾਨ ਵੀ ਤੁਸੀਂ ਦੇਖੋ ਕਿ ਬਾਹਰ ਨਿਕਲੇ ਹੋਏ ਨੇ। ਕਾਫੀ ਸਮੱਸਿਆ ਪਿੰਡਾਂ ਦੇ ਵਿੱਚ ਹੈ, ਤਾਂ ਚਾਹੀਦਾ ਕਿ ਸਰਕਾਰ ਨੂੰ ਆਪਣੇ ਕੀਤੇ ਹੋਏ ਵਾਅਦੇ ਪੂਰੇ ਕਰਨੇ ਚਾਹੀਦੇ ਨੇ। ਇੱਕ ਪਾਸੇ ਕਹਿ ਰਹੇ ਨੇ ਕਿ 24 ਘੰਟੇ ਲਾਈਟ ਆਵੇਗੀ, ਪਰ ਦੂਜੇ ਪਾਸੇ ਇਹਨਾਂ ਵੱਲੋਂ ਦੱਸਿਆ ਕਿ ਸਵੇਰ ਦੇ ਹੀ 10-10 ਕੱਟ ਲੱਗ ਜਾਂਦੇ ਨੇ, ਜਿਸ ਤੋਂ ਬਾਅਦ ਜਾ ਕੇ ਘਰਾਂ ਦੇ ਵਿੱਚ ਬੱਚਿਆਂ ਦਾ, ਔਰਤਾਂ ਦਾ ਬੜਾ ਮੁਸ਼ਕਲ ਹੋ ਚੁੱਕਾ ਹੈ ਰਹਿਣਾ। ਤਾਂ ਬਜ਼ੁਰਗ ਪਿਛਲੇ ਸਮਿਆਂ ਵਾਂਗੂ ਦਰਖਤਾਂ ਥੱਲੇ ਸਮਾਂ ਕੱਟਣ ਲਈ ਮਜਬੂਰ ਹੋ ਚੁੱਕੇ ਨੇ।